विक्रम सानू वचन ਨਾਲ ਕ੍ਰਿਸ਼ਨਗਰ ਮੋਲਾ ਕਾਦੀ ਸਰ ਮੈਂ ਨਹੀਂ ਆਇਆ ਇਹ 16 ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭਾਂਦੋਰ ਕੀਤੀ ਹੈ ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ ਬਾਅਦ 3 ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਰੇ ਦੇ ਸਾਰੇ ਮਗੇ ਰਿਸ਼ਤੇਦਾਰ ਚਿੰਗੋ ਸਾਡਾ ਤੇ ਬਾਕੀ ਉਹ ਜੋ ਕੁਛ ਹੈਗਾ ਹੀ ਪਹਾਤੇ ਲਾਵੇ ਇਹ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਵੀ ਲੈ ਗਈ 12 ਸਾਲ ਦੀ ਗੁੜੀ ਜਿਹੜੀ ਨਾਲ ਲੈ ਕੇ ਮਾਤਾ ਹੀ ਮੰਗ ਕਾ ਨਾ ਚਲੋ ਕੋਸ਼ਿਸ਼ ਨਹੀਂ ਰਹਾ ਨੂੰ ਦੇਖੀ ਦੇਣੀ ਕੋਸ਼ਿਸ਼ ਕਾਰਵਾਈ ਹੋਣੀ ਮੈਂ ਕਮਲੇਟਾ ਕਰ ਕਰ ਕੇ ਸਾਰਾ ਤਾਕੀਆ ਬਟਾਲੇ ਵੀ ਕੀਤੀ ਕਮਲੇਟ ਭਗਵਾਨ ਤੁਮਾਰ ਸੀ ਇਹਨਾਂ ਵੀ ਕਮਲੇਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਦੇ ਤੇ ਬਸ ਆਈ ਮੈਸੇਜ ਆਈ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਹੈ ਆ ਹੁੰਦੀ ਹੈ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਦੀ ਕੋਈ ਕਾਰਵਾਈ ਕੋਸ਼ਿਸ਼ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਸ ਡੇਰੇ ਹਰ ਇੱਕ ਇਸ਼ਾਰਾ ਤੇ ਦਿੱਤੇ ਆ ਯਾਨੀ ਸਾਰਾ ਕੁਝ ਬਣਾ ਕੇ ਅਰੇ ਜੰਨੀ ਕੋਈ ਮਤਰਾ ਰਾਬਟਾਲੇ ਵੀ ਦਿੱਤੇਗੇ ਉਹਨਾਂ ਨੇ ਆਰਸੀਦ ਦਿੱਤੀ ਹੈ ਮੈਨੂੰ ਆਰਸੀਦ ਮਿਲੀ ਉੱਥੇ ਵੀ ਦੋ ਤਿੰਨ ਵਾਰ ਮੌਕਿਆਂ ਕਾਦੀਆਂ ਥਾਣੇ ਤੇ ਜਾਣਾ ਹੋਇਆ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੰਨ ਨਹੀਂ ਕਾਰਵਾਈ ਕਰਨੀ ਆ ਕੁਛ ਗਿਸ ਕਰਨੀ ਆ ਕੁਛ ਵੀ ਆ ਦਾ ਹੁੰਦਾ ਵਟਕਾ ਨੂੰ ਫੋਨ ਕਰਾਂਗੇ ਦੱਸਾਂਗੇ ਉਹਨਾਂ ਨੇ ਮੇਰੇ ਦੋ ਬੱਚੇ ਜੇ ਗੁੜੀਆਂ ਨਾਲ ਲੱਗੇ ਹੈ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੇ ਜਿੰਦਗੀ ਲਈ ਹਾਂ 16 ਤਰੀਕ ਦੀ 16 April 2025 ਆ ਜਿੰਨਾ ਕਹੀ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੀ ਚੀਮਾ ਬਾੜ ਦਾ ਮੁੰਡਾ ਮੁੰਡੇ ਦੀ ਫੋਟੋ ਹੈ ਕਹਾਂ ਜਾਣ ਸੀ ਹਾਂਜੀ ਕਹਾਂ ਜਾਣ ਸੀ ਮੇਰੇ ਸਾਲੇ ਨਾਲ ਆਂਦਾ ਹੀ ਮੇਰੇ ਸਾਲੇ ਹਰ ਨਾਲ ਆਂਦੇ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਤੇ ਅੱਤੇ ਆਗੇ ਤੇ ਮੇਰੀ ਵੋਟਿੰਗ ਭਾਨ ਕਹਿੰਦਾ ਸੀ ਦੀਰੀ ਦੀਰੀ ਕਰਕੇ ਬੋਲਦਾ ਹੁੰਦਾ ਹੈ ਤੇ ਬਸ ਇਦਾਂ ਹੀ ਦੀਰੀ ਕਰਕੇ ਉਹਨੇ ਕਹਿਣਾ ਕਹਿਣਾ ਦੀਰੀ ਇਦਾਂ ਦੀਰੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਇਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਤਾਂ ਨਰੇ ਕਿਤੇ ਗੱਲ ਬਹੁਤ ਚੱਲਦੀ ਪਈ ਹੈ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਰੇ ਹਾਲ ਦੀ ਤੇ ਉਹਨਾਂ ਨੂੰ ਪੁੱਛਿਆ ਵਾ ਰਿਕਾਰਡਿੰਗ ਗਈ ਤਾਂ ਕੋ ਸਾ ਮੇਰਾ ਮੇਟੇ ਉੱਖਾ ਹੁੰਦਾ ਮੈਨੂੰ ਕਹਿੰਦਾ ਵਾ ਭਾਜੀ ਆਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਰਿਚ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨਾਂ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨੇ ਮੈਂ ਵਾਟਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨੇ ਉਹ ਬਹੁਤ ਜ਼ਿਆਦਾ ਕੀਤਾ ਵਾ ਤੇ ਤੋਂ ਮੈਂ ਸਾਲੇ ਆਪਣੇ ਲਈ ਕਿਹਾ ਵਾ ਮੈਂ ਕੋਈ ਇੰਨੀ ਗੱਲਬਾਤ ਹੈ ਤੂੰ ਆਪਣੀ ਨਾਲ ਦੀ ਉਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਪਸਾਏ ਇੰਨਾ ਨਹੀਂ ਹੋਣਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਛੱਡਣਾ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਆ ਉਹਨੂੰ ਵੀ ਕਹਿਣ ਪਤਾ ਨਾਲ ਕਿ ਉਹਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰਦੇ ਨਾ ਦੱਸਦੇ ਦੋ ਤਿੰਨ ਵਾਰ ਇਹਨਾਂ ਦੇ ਪਿੰਡ ਗਿਆ ਚੀਮਾ ਬਾਠੇ ਬਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਮੈਂ ਪਿੰਡੇ ਗਿਆ ਵਾ ਤੇ ਮਾਰੀ ਨੂੰ ਮੈਂ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚਾਕੇ ਕੰਨਾ ਤੇ ਕਾਲਜ ਸਟਰੀ ਡਿਟੇਲ ਸਾਰਾ ਪਰ ਮਾਂ ਨੂੰ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰੇ ਨਾਲ ਪੈਨਸ਼ਨ ਆਪੇ ਲੜਨਾ ਪਿਆ ਕਿੰਨਾ ਮੈਨੂੰ ਦੇਣਾ ਜਿੰਨੂੰ ਕਹਿਣਾ ਕਰ ਰਿਹਾ ਤੁਸੀਂ ਜਿੱਦਾਂ ਕਰਨਾ ਕਰਨਾ ਮੈਂ ਕੋਈ ਰਿਕਾਰਡਿੰਗ ਨਹੀਂ ਪਈਆਂ ਉਹਨਾਂ ਦੀ ਸਰ ਮੰਗਿਆ ਇਹ ਕਰਨਾ ਵਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਮੈਨੂੰ ਲੱਗਿਆ ਹੀ ਮੰਨ ਕਾ ਨਾ ਮੇਰੀ ਕੋਈ ਨਹੀਂ ਸੁਣਾਈ ਹੋਉਂਦੀ ਬੜੀ ਭੱਦ ਦੌਰ ਕਰਾਣਾ ਬਰਾ ਕੋਸ਼ਿਸ਼ ਕਰਕੇ ਮੇਜਾ ਕੋਸ਼ਿਸ਼ ਨਹੀਂ ਹੋਉਂਦੇ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਨਾਲ ਭੱਜਿਆ ਮੈਨੂੰ ਜਾਨਾ ਛੁੱਟੀ ਹੁੰਦੀ ਮੈਂ ਦਿਹਾਰੀਆਂ ਤੋੜ ਕੇ ਆਪਣੀ ਸਾਰਾ ਕੁਝ ਮੁੰਡਾ ਤੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਆਪਣੀ ਦਾ ਕੰਮ ਕਰਨਾ ਵਾ ਮੈਂ ਵੀ ਸੂਨਾ ਕੰਮ ਕਰਨਾ ਵਾ ਦਿਹਾੜੀਆਂ ਤੋਰ ਕੇ ਮੈਂ ਲੱਭਣ ਜਾਂਦਾ ਰਿਹਾ ਵਾ ਕਦੀ ਅੰਮਰਸਾਰਾ ਜਲੰਧਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਇੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਂਦਾ ਪਰ ਮੈਨੂੰ ਕੁਛ ਨਹੀਂ ਸਾਡਾ ਲੱਭਣ ਦੇ ਕੋਈ ਹਾਂਜੀ ਸਰ ਮੈਂ ਤਾਂ ਹੁਣ ਥੱਕ ਕੇ ਕੇ ਹਾਰ ਕੇ ਬੈ ਗਿਆ ਹੁਣ ਨਾ ਇੰਤਾਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਰਟ ਲਿਆ ਮੈਂ ਹਰ ਇੱਕ ਚੀਜ਼ ਪੰਜਾਬ ਪੁਲਸਾਰੇ ਜਿਹੇ ਹੁੰਦੇ ਆ ਮੈਂ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਕੋਪੋ ਇੱਕ ਸਮਸੰਦਾ ਕੋਪਰਾ ਖੜਾ ਉਹਨਾਂ ਦੇ ਡੱਬੇ ਵੀ ਦੇਸ਼ ਹੈ ਤੇ ਉਹਨਾਂ ਨੂੰ ਕਿੰਦੇ ਨੰਬਰ ਟਰੇਸ ਤੇ ਪਾਇਆ ਹਜੇ ਤੱਕ ਟਰੇਸ ਤੋਂ ਨਿਕਲੇ ਨਹੀਂ ਨੰਬਰ। ਅਸਲ ਗੁਰਹਿਮ ਕਹਿੰਦੇ ਟਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਗੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੇ ਉਹਨਾਂ ਤੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਟੇ ਜਾ ਗਏ। ਉਹਨਾਂ ਤਾਂ ਨਹੀਂ ਕੋਈ ਕਾਰਵਾਈ ਕੀਤੀ। ਸਾਰਾ ਕੁਸ਼ਣ ਪੰਜਾਬ ਪੁਲਸਾਰੇ ਨੂੰ ਮਿਲ। ਇਹ ਕਿੰਨੇ ਕਸੇ ਇਹੋ ਸਮਝਣ ਦਾ 10 ਜਣੇ ਇੱਕ ਵਾਰੀ ਜਾਣਾ ਕਿ ਨਹੀਂ। ਆਹ ਪੱਗ ਦੌਣਾ ਤਲੇ ਹਿੱਟਾ। ਆਹ ਸਾਖ ਨੇ ਮੁੰਡਾ ਮੇਰਾ ਸਾਖ ਹੈ। ਮੈਂ ਅੱਜ ਬਿਖਾਰ ਨਹੀਂ ਕਿ ਕਰਫੂ ਨਹੀਂ ਲੱਗੇਗੀ ਜਿਹੜੀ ਚਾਬੀ ਜਾਂ ਤੇ ਬਾਸ ਮੈਂ ਨਾ ਕਲੀ ਮੰਗਿਆ ਨਾ ਗੱਲ ਨਹੀਂ ਕਿ ਮੈਂ ਜੇ ਮੈਂ ਗੱਲ ਕੀਤੀ ਇਹ ਮਾਰੇ ਗੋਣੇ ਨਿਕਲਣ ਮੇਰੇ ਸਾਸ ਨੇ ਮੈਨੂੰ ਮਰਵਾੰਦੀ ਮੈਂ ਤਾਂ ਇਹ ਗੱਲ ਕਰਦੀ ਹਾਂ ਹਾਂ ਇਹ ਚੌਂਜਾ ਸਾਡਾ 11 ਸਾਲਾਂ ਦੇ ਲਈ ਉਹ ਨਾ ਮੰਨ ਕੇ ਮੰਗੇ ਉਹ ਸਾਨੂੰ ਤੇ ਹੱਥ ਪੇਸ਼ ਹੋ ਜੇ ਤੇ ਸਾਨੂੰ ਲੱਗ ਪਤਾ ਲੱਗ ਜੇ ਚਾਈ ਜੀ ਜਾਣਾ ਚਾਹੀਏ ਕਿ ਨਹੀਂ